ਦੋਸਤ ਹੈ ਰਮਨੀਕ ਸਿੰਘ, ਤੇ ਆਪਾਂ ਇਹ ਤੋਂ ਇੱਕ ਲੀਟਰ ਹੈ ਇਹਦਾ ਨਾਮ ਖਾਸ, ਜਿਹਦੇ ਕਰਕੇ ਇਹ ਮਸ਼ਹੂਰ ਆ ਸਾਡੇ ਦੋਸਤਾਂ 'ਚ, ਤੇ ਆਪਾਂ ਇਹਨਾਂ ਨਾਲ ਰੈਪਿਡ ਫਾਇਰ ਗੇਮ ਕਰਦੇ ਆਂਗੇ। ਚਲੋ ਜੀ, ਮਨੀ ਕੇ ਫੇਮ, ਪੈਸਾ ਕੇ ਪ੍ਰਸਿੱਧੀ?
ਦੋਨੇ ਚੀਜ਼ਾਂ।
ਇੱਕ ਚੀਜ਼ ਹੁੰਦਾ ਅਗਰ ਰੈਪਿਡ ਫਾਇਰ ਦਾ ਜਵਾਬ ਦੇਣਾਗਾ ਤਾਂ ਉਹਦਾ ਆਨਸਰ ਦੇਣਾ ਛੇਤੀ ਦੇ।
ਪੈਸਾ।
ਕਿਉਂ ਤੇ?
ਹੈ ਜ਼ਰੂਰੀ ਹੈ ਬਹੁਤ ਜ਼ਿਆਦਾ, ਘਰ ਪਰਿਵਾਰ ਚਲਾਉਣ ਦੇ ਲਈ, ਆਪਣੀ ਜ਼ਿੰਦਗੀ ਨੂੰ ਵਧੀਆ ਲੈਵਲ 'ਤੇ ਲੈ ਕੇ ਜਾਣ ਵਾਸਤੇ, ਔਰ ਫੇਮ ਵੀ ਫੇਰ ਹੀ ਬਣਦਾ ਜੇ ਪੈਸਾ ਹੋਵੇ।
ਠੀਕ ਹੈ। ਤੇ ਇੱਕ ਗੇਮ ਖੇਡੀ ਹੈ ਤੁਸੀਂ, ਕਿੱਲ ਮੈਰੀ ਹੁੱਕਅਪ ਖੇਡੀ ਆ?
ਨਹੀਂ, ਮੈਂ ਨਹੀਂ ਖੇਡੀ ਜੀ ਇਹ।
ਕਿੱਲ ਮੈਰੀ ਕਿੱਲ ਹੁੰਦਾ ਮਤਲਬ ਕਿਹਨੂੰ ਮਾਰੇਗਾ, ਕਿਹਦੇ ਨਾਲ ਵਿਆਹ ਕਰਵਾਏਗਾ ਜਾਂ ਕਿਹਦੇ ਨਾਲ ਰਹੇਗਾ ਜ਼ਿੰਦਗੀ ਭਰ, ਕਿਹਨੂੰ ਧੋਖਾ ਦੇਵੇਗਾ।
ਹਾਂ। ਹਾਂ।
ਠੀਕ ਹੈ, ਮੈਂ, ਕੇਸ਼ਵ ਤੇ ਢਿੱਲੋਂ।
ਹਾਂ। ਹਾਂ।
ਠੀਕ ਹੈ, ਕਿਹਨੂੰ ਧੋਖਾ ਦੇਵੇਗਾ, ਕਿਹਦੇ ਨਾਲ ਵਿਆਹ, ਕਿਹਦੇ ਨਾਲ ਜ਼ਿੰਦਗੀ ਭਰ ਰਹੇਗਾ, ਕਿਹਨੂੰ ਮਾਰੇਗਾ?
ਮਤਲਬ ਇਹ ਸਵਾਲ ਔਖਾ ਹੈ।
ਇਹ ਚੁਣਨੇ ਆ ਤੂੰ ਬੰਦੇ ਚੁਣਨੇ ਆ, ਕਿਹੜਾ ਕਿਹਦੇ ਨਾਲ ਤੂੰ ਜ਼ਿੰਦਗੀ ਭਰ ਰਹਿ ਸਕਦਾ, ਕਿਹਨੂੰ ਧੋਖਾ ਦੇ ਸਕਦਾ ਗਾ, ਕਿਹਨੂੰ?
ਇਹਦਾ ਕੋਈ ਆਨਸਰ ਨਹੀਂ।
ਚਾਹ ਕੇ ਕੌਫੀ?
ਚਾਹ।
ਤੈਨੂੰ ਕਿਹੜੀ ਸ਼ਕਤੀ ਚਾਹੀਦੀ ਹੈ ਜ਼ਿੰਦਗੀ 'ਚ ਵੀ ਕੋਈ ਸ਼ਕਤੀ ਵੀ ਤੇਰੇ ਕੋਲੇ ਹੋਵੇ ਤਾਂ?
ਪਿਆਰ ਵਾਲੀ ਸ਼ਕਤੀ।
ਕਿਹੜੀ ਸ਼ਕਤੀ? ਪਿਆਰ ਵਾਲੀ ਸ਼ਕਤੀ ਕਿੱਦਾਂ ਦੀ ਹੁੰਦੀ ਆ?
ਜਿੱਥੇ ਮੈਂ ਸਾਰਿਆਂ ਨੂੰ ਪਿਆਰ ਕਰ ਸਕਾਂ, ਕਿਸੇ ਨੂੰ ਧੋਖਾ ਨਾ ਦੇ ਸਕਾਂ।
ਤੂੰ ਹੁਣ ਵੀ ਕਰ ਸਕਦਾ ਗਾ, ਹੁਣ ਵੀ ਤਾਂ ਤੂੰ ਕਰ ਸਕਦਾ ਗਾ।
ਉਹ ਸ਼ਕਤੀ ਜ਼ਿਆਦਾ ਚਾਹੀਦੀ ਹੈ, ਉਹ ਘੱਟ ਹੈ ਜੀ। ਹੁਣ ਵੀ ਕਰ ਸਕਦਾ, ਪਰ ਕਦੇ ਕਦੇ ਕੋਈ ਜਦੋਂ ਵਿੱਚ ਵਿਚਾਲੇ ਕੋਈ ਮੈਸੇਜ ਕਰ ਦਿੰਦਾ, ਉਦੋਂ ਗੁੱਸਾ ਆ ਜਾਂਦਾ।
ਤੂੰ ਫੋਨ 'ਤੇ ਲੱਗਿਆ ਰਹਿਣਾ ਗਾ, ਇੱਕ ਅਜਿਹਾ ਐਪ ਜਿਹੜਾ ਤੇਰੀ ਜ਼ਿੰਦਗੀ 'ਚੋਂ ਹਟ ਜੇ ਤਾਂ ਮਤਲਬ ਤੂੰ ਖੁਸ਼ ਰਹੇਗਾ, ਥੋੜ੍ਹਾ ਜਿਹਾ ਬੈਟਰ ਰਹੇਗਾ।
ਇੰਸਟਾਗ੍ਰਾਮ।
ਉਹਦੇ ਟਾਈਮ ਖਰਾਬ ਕਰਦਾ। ਇੰਸਟਾਗ੍ਰਾਮ 'ਤੇ ਅੱਜ ਕੱਲ੍ਹ ਜਿਹੜਾ ਕੁਛ ਗਲਤ ਚੱਲ ਰਿਹਾ ਉਹਦੇ ਬਾਰੇ ਕੋਈ ਗੱਲਾਂ?
ਆਪਾਂ ਗੱਲਾਂ ਕਰ ਵੀ ਲਵਾਂਗੇ, ਫਿਰ ਵੀ ਠੀਕ ਨਹੀਂ ਹੋਣੀਆਂ ਉਹ ਚੀਜ਼ਾਂ, ਕਿਉਂਕਿ ਜਿਹੜੇ ਚਲਾ ਰਹੇ ਨੇ ਉਹਨਾਂ ਨੂੰ ਇਹ ਚੀਜ਼ਾਂ ਸਮਝਣ ਦੀ ਲੋੜ ਹੈ। ਹਾਂ, ਮੈਂ ਇੰਸਟਾਗ੍ਰਾਮ 'ਤੇ ਮੈਂ ਵੀ ਚਲਾਉਣਾ, ਕੁਛ ਪਾਉਣਾ, ਪਰ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਮੈਂ ਕੁਛ ਚੰਗੀਆਂ ਚੀਜ਼ਾਂ ਵਾਇਰਲ ਕਰਾਂ।
ਇਹ ਚੀਜ਼ ਲੋਕ ਐਵੇਂ ਕਾਹਤੋਂ ਨਹੀਂ ਦੇਖਦੇ ਕਿ ਜਿਹੜੀ ਚੀਜ਼ ਆਪਾਂ ਦੇਵਾਂਗੇ ਉਹ ਕੱਲ੍ਹ ਨੂੰ ਵਾਪਸ ਵੀ ਆਊਗੀ। ਅਗਰ ਆਪਾਂ ਨੰਗਪਣਾ ਦਿਖਾਉਂਦੇ ਹੈਗੇ ਤਾਂ ਘਰੇ ਆਪਣੇ ਵੀ ਧੀ ਭੈਣ ਮਾਂ ਹੈਗੀ ਹੈਗੀ ਹੈ ਨਾ, ਕੱਲ੍ਹ ਉਹ ਚੀਜ਼ ਲੋਕ ਜਦੋਂ ਦੂਜੇ ਲੋਕ ਦੇਖਦੇ ਆ ਉਹਦੇ ਨਾਲ ਉਦੋਂ ਆਪਾਂ ਨੂੰ ਦਿੱਕਤ ਕਾਹਤੋਂ ਦਿੱਕਤ ਹੁੰਦੀ ਹੈਗੀ।
ਜਦੋਂ ਇਹ ਸੋਚ ਹੀ ਖਤਮ ਹੋ ਜਾਂਦੀ ਹੈ ਜਦੋਂ ਇਹ, ਅਤੇ ਉਦੋਂ ਬਾਅਦ ਇਹ ਬੰਦਾ ਕਦਮ ਚੱਕਦਾ, ਕਿਤੇ ਨਾ ਕਿਤੇ ਉਹ ਸੋਚ ਹੈ ਹੀ ਨਹੀਂ, ਜਾਂ ਤਾਂ ਅਵੇਅਰ ਨਹੀਂ ਹੈਗੇ ਲੋਕ, ਜਾਂ ਉਹਨਾਂ ਨੂੰ ਇਹ ਚੀਜ਼ ਦੀ ਕੋਈ ਪਰਵਾਹ ਨਹੀਂ ਹੈ, ਇਹ ਹੋ ਸਕਦਾ।
ਇੱਕ ਅਜਿਹੀ ਮਤਲਬ ਅਜਿਹੀ ਅਜੀਬ ਜਿਹੀ ਘਟਨਾ ਦੱਸੋ ਜਿਹੜੀ ਤੁਸੀਂ ਕੀਤੀ ਹੋਵੇ, ਜਿਹੜੀ ਕਿਸੇ ਨੂੰ ਨਾ ਪਤਾ ਹੋਵੇ, ਤੁਹਾਡੇ ਨਾਲ ਹੋਈ ਹੋਵੇ, ਤੁਹਾਡੀ ਕੋਈ ਹਰਕਤ।
ਮੇਰੀ ਇੱਦਾਂ ਦਾ ਮੇਰੇ ਕੋਈ ਯਾਦ ਨਹੀਂ ਹੈਗੀ ਅਜੇ ਤੱਕ।
ਯਾਰ ਮੈਂ ਕਰਵਾਵਾਂ?
ਹਾਂ।
ਕੋਈ ਵੀ ਸਕੂਲ ਵਾਲੀ, ਕਾਲਜ ਵਾਲੀ, ਹੁਣ ਵਾਲੀ।
ਸਕੂਲ ਦੇ ਵਿੱਚ ਬਸ ਉਹੀ ਇੱਕ ਮੈਡਮ ਜਦੋਂ ਪੜ੍ਹਾਉਂਦੀ ਹੁੰਦੀ ਸੀਗੀ ਅਤੇ ਉਹਦੇ ਪਿੱਛੇ ਸੂਟ ਦੇ ਪਿੱਛੇ ਐਂ ਸਿਆਹੀ ਪਾ ਦਿੰਦੇ ਸੀਗੇ। ਇਹ ਹੈ ਉਹ ਦੇਖਦੇ ਹੁੰਦੇ, ਉਹ ਦੇਖਣ 'ਚ ਨਜ਼ਾਰਾ ਹੁੰਦਾ ਸੀ, ਮਤਲਬ ਵਿੱਚ ਹੀ ਇਨਵੋਲਵ ਸੀ ਜਿਹੜਾ ਬੰਦਾ ਪਾਉਂਦਾ ਸੀ, ਉਹਨੂੰ ਅਸੀਂ ਹੱਲਾਸ਼ੇਰੀ ਦਿੰਦੇ ਸੀ।
ਤੂੰ ਤਾਂ ਨਹੀਂ ਪਾਈ ਕਦੇ? ਇਹ ਨਾ ਹਲੇ ਆਇਆ ਆਇਆ ਸੀਗਾ, 8ਵੀਂ ਕਲਾਸ ਦੀ ਗੱਲ ਹੈਗੀ। ਮੈਥ ਵਾਲੀ ਮੈਡਮ ਦਾ ਪਹਿਲਾ ਪੀਰੀਅਡ ਸੀ, ਉਹ ਵੀ ਸਾਡੀ ਇੰਚਾਰਜ ਸੀਗੀ। ਮੈਡਮ ਦਾ ਨਾਮ ਸੀ ਆਸ ਆ, ਮੇਰੇ ਯਾਦ ਆ। ਤੇ ਉਹ ਉਦੋਂ ਸਾਡੀ ਸ਼ੇਪਸ ਦੀ ਤਾਂ ਕਲਾਸ ਸ਼ੁਰੂ ਹੋਈ ਸੀਗੀ, ਸਾਨੂੰ ਉਹ ਸਿਖਾਉਣੀ ਸੀ ਸਰਕਲ, ਟਰਾਇੰਗਲ ਹੈ ਨਾ, ਰੈਕਟੈਂਗਲ ਵਗੈਰਾ।
ਹਾਂ,
ਉਹਦੇ ਵਿੱਚ ਕਹਿੰਦੇ ਕਹਿੰਦੇ ਕਿ ਵੀ ਚਲੋ ਕੋਈ ਸਿਲੰਡਰੀਕਲ ਸ਼ੇਪ ਬਣਾਓ, ਠੀਕ ਹੈ, ਸਿਲੰਡਰੀਕਲ ਸਿਲੰਡਰ ਹੈ ਨਾ।
ਸਿਲੰਡਰ ਕਿਹਨੂੰ ਬਣਾਉਣਾ ਆਉਂਦਾ?
ਤੇ ਆਪਣਾ ਹੈ ਨਾ ਹਲੇ ਨਵਾਂ ਨਵਾਂ ਆਇਆ ਪਿੰਡੋਂ ਜਵਾਰਕੇ ਤੋਂ, ਉਹਨਾਂ ਵੀ ਚਾਅ ਚਾਅ 'ਚ ਵੀ ਮੈਂ ਸਟੇਜ 'ਤੇ ਜਾਊਂਗਾ ਤੇ ਮੇਰਾ ਹੈ ਨਾ ਵੀ ਸਾਰੇ ਤਾੜੀਆਂ ਪਾਉਣਗੇ। ਇਹ ਸਿਲੰਡਰ ਬਣਾਇਆ ਜਿਹੜਾ ਆਪਾਂ ਗੈਸ ਨਹੀਂ ਭਰਾਉਂਦੇ, ਉਹ ਸਿਲੰਡਰ ਬਣਾਇਆ। ਮੈਡਮ ਕਹਿੰਦੀ ਜਾ ਵੇ ਜਾ ਤੇਰੇ।
ਮੈਡਮ ਕਹਿੰਦੀ ਸਿਲੰਡਰ ਬਣਾਓ, ਮੈਂ ਬਣਾ ਤਾ ਭਾਈ। ਕਹਿੰਦੀ ਇਹ ਕੀ ਹੈ? ਮੈਂ ਕਿਹਾ ਸਿਲੰਡਰ ਹੈ ਜੀ, ਸਾਡੇ ਤਾਂ ਇਹੀ ਆਉਂਦਾ। ਮੈਂ ਕਿਹਾ ਤੁਹਾਡੇ ਵਾਲਾ ਪਤਾ ਨਹੀਂ ਕਿਹੋ ਜਿਹਾ ਹੋਊਗਾ।
ਕੋਈ ਅਜਿਹਾ ਸੀਕਰੇਟ ਦੱਸੋ ਤੁਸੀਂ ਤੁਹਾਡੇ ਆਪਣੇ ਦੋ ਦੋਸਤਾਂ ਦਾ, ਇੱਕ ਗੁਰਮੀਤ ਤੇ ਇੱਕ ਸੰਦੀਪ।
ਹੂੰ। ਗੁਰਮੀਤ ਦਾ ਸੀਕਰੇਟ ਉਹ ਥੋੜ੍ਹਾ ਜਿਹਾ ਦੱਸਣ ਯੋਗ ਨਹੀਂ ਹੈ।
ਨਹੀਂ ਨਹੀਂ, ਹਾਸੀ ਮਜ਼ਾਕ ਵਾਲਾ ਕੋਈ ਅਜਿਹੀ ਚੀਜ਼ ਦੱਸੋ ਜਿਹੜੀ ਤੁਸੀਂ ਉਹਦੇ ਨਾਲ ਕੀਤੀ ਹੋਵੇ ਹਾਸੀ ਮਜ਼ਾਕ ਵਾਲੀ, ਜਾਂ ਮੇਰੇ ਇੱਕ ਮੇਰੇ ਨਾਲ ਵੀ।
ਹਾਸੀ ਮਜ਼ਾਕ ਤਾਂ ਵੀ ਜਦੋਂ ਅਸੀਂ ਕਾਲਜ ਪੜ੍ਹਦੇ ਹੁੰਦੇ ਸੀਗੇ ਉਦੋਂ ਬਸ ਐਸ਼ ਪ੍ਰਸਤੀ ਕਰਦੇ ਹੁੰਦੇ ਦੋਨੇ ਮਿਲ ਕੇ। ਕਾਲਜ 'ਚ ਇਕੱਠੇ ਰਹਿੰਦੇ ਸੀ, ਸਕੂਲ 'ਚ ਤਾਂ ਨਹੀਂ, ਆਪਣੇ ਹੋਸਟਲ ਦੇ ਵਿੱਚ ਅਸੀਂ ਇਕੱਠੇ ਰਹਿੰਦੇ ਸੀ। ਉੱਥੇ ਬਸ ਮੌਜ ਮਸਤੀਆਂ ਕਰਨੀਆਂ, ਨਜ਼ਾਰੇ ਲੈਣੇ।
ਮੈਂ ਇੱਕ ਗੱਲ ਪੁੱਛੀ ਹੈਗੀ, ਮੈਂ ਕਹਾਣੀ ਨਹੀਂ ਪੁੱਛੀ ਤੁਸੀਂ ਕੀ ਕੀਤਾ ਕੀ ਨਹੀਂ।
ਸੀਕਰੇਟ ਕੋਈ ਨਹੀਂ ਹੈਗਾ ਸਾਡਾ, ਰੱਖੀ ਨਹੀਂ ਕੋਈ ਸੀਕਰੇਟ।
ਸੀਕਰੇਟ ਨਹੀਂ, ਕੋਈ ਗੱਲ ਦੱਸ ਦੋ।
ਕਿ
ਭੁਜੀਆ ਚੋਰੀ ਕਰਦੇ ਹੁੰਦੇ ਸੀਗੇ।
ਆਏ ਤਾਂ ਅਸੀਂ ਪਿੰਨੀਆਂ ਵੀ ਬਥੇਰੀਆਂ ਚੋਰੀ ਕੀਤੀਆਂ ਨੇ ਆਏ ਤਾਂ।
ਸਰਸੇ ਵਾਲੀ ਦੱਸ ਜਰਾ, ਰਸਤੇ ਵਾਲੇ ਪਿੰਨੀਆਂ ਖਾਧੀਆਂ ਸੀ।
ਸਰ ਹਾਂ, ਇੱਕ ਵਾਰ ਪਿੰਨੀਆਂ ਖਾਧੀਆਂ ਸੀ ਕਿਸੇ ਦੀਆਂ ਅਤੇ ਉਹ ਜਾ ਕੇ ਸਰ ਨੂੰ ਦੱਸਿਆ, ਪ੍ਰੋਫੈਸਰ ਨੂੰ, ਅਤੇ ਉਹ ਕਹਿੰਦਾ CCTV ਕੈਮਰੇ ਚੈੱਕ ਕਰੋ ਮੁੰਡਾ ਕਹਿੰਦਾ।
ਹਾਂ
ਅਤੇ ਸਾਡਾ ਪਤੇ ਉਹ ਪ੍ਰੋਫੈਸਰ ਨੂੰ ਦੱਸਿਆ, ਪ੍ਰੋਫੈਸਰ ਵੀ ਸਾਡਾ ਉਹੋ ਜਿਹਾ, ਕਹਿੰਦਾ ਜੇ CCTV ਕੈਮਰੇ 'ਚ ਚੈੱਕ ਕਰ ਵੀ ਲਿਆ, ਬੰਦਾ ਸਾਹਮਣੇ ਹੈਗਾ, ਕੀ ਕਰ ਲਏਗਾ ਤੂੰ?
ਹਾਂ
ਉਹ ਖਾ ਗਿਆ ਤਾਂ ਮਤਲਬ ਖਾ ਗਿਆ, ਹੁਣ ਕੀ ਦੰਡ ਦੇਈਏ ਉਹਨੂੰ ਪਿੰਨੀਆਂ ਪਿੱਛੇ?
ਹਾਂ ਹਾਂ।
ਅਤੇ ਉਹ ਵੀ ਚੁੱਪ ਕਰਕੇ ਵਾਪਸ ਆ ਗਿਆ। ਇੱਥੇ ਫਿਰ ਝੂਠ ਦੀ ਜਿੱਤ ਹੋਈ।
ਮਤਲਬ ਕਰਪਸ਼ਨ ਉੱਤੋਂ ਤੋਂ ਹੀ ਹੈ। ਮੈਨੂੰ ਲੱਗਦਾ ਤੁਸੀਂ ਵੀ ਆਪਦੇ ਮਾਸਟਰ ਨੂੰ ਪਿੰਨੀਆਂ ਦੇ ਕੇ ਆਏ ਹੋਵੋਗੇ।
ਨਹੀਂ, ਅਸੀਂ ਦਿੱਤੀਆਂ ਨਹੀਂ ਅਤੇ ਆਪ ਹੀ ਖਾ ਖੂ ਲਏ। ਅਸੀਂ ਤਾਂ ਕਿਉਂ ਦੇਣੀ, ਉਹਨਾਂ ਵਾਸਤੇ ਥੋੜ੍ਹੀਆਂ ਕੱਢੀਆਂ ਸੀਗੀਆਂ, ਆਪਦੇ ਵਾਸਤੇ ਕੱਢੀਆਂ।
ਚਲੋ ਇੱਕ ਨਾ ਵਧੀਆ ਜਿਹਾ ਸਵਾਲ ਪੁੱਛਦੇ ਹਾਂ ਆਖਰੀ ਤੇ। ਤੁਸੀਂ ਇੱਕ ਜਵਾਰਕੇ ਪਿੰਡ ਦੇ ਨਾ ਇੱਕ ਵਧੀਆ ਨੌਜਵਾਨ ਹੋਗੇ ਹਨਾ, ਪੜ੍ਹੇ ਲਿਖੇ, ਮਤਲਬ ਇੱਕ ਵਧੀਆ ਸੋਚ ਵਾਲੇ ਮੇਰੇ ਦੋਸਤ ਹੋ, ਤਾਂ ਮੈਂ ਇੰਨਾ ਕੁ ਉਮੀਦ ਕਰ ਸਕਦਾ ਵੀ ਤੁਸੀਂ ਜਿੰਨਾ ਕੁ ਮੈਂ ਜਾਣਦਾ ਗਾ ਵਧੀਆ ਹੀ ਸੋਚ ਰੱਖਦਾ ਆਪਦੇ ਪਿੰਡ ਬਾਰੇ।
ਹੂੰ ਹੂੰ।
ਤਾਂ ਅੱਜ ਤੱਕ ਕੀ ਕੀਤਾ ਆਪਦੇ ਪਿੰਡ ਲਈ? ਨਹੀਂ ਤਾਂ ਕੱਲ੍ਹ ਨੂੰ ਜਦੋਂ ਵਧੀਆ ਮੁਕਾਮ 'ਤੇ ਪਹੁੰਚ ਗਏ ਤਾਂ ਆਪਣੇ ਪਿੰਡ ਲਈ ਤੁਸੀਂ ਕੀ ਕਰਨਾ ਚਾਹੁੰਦੇ ਹੋ? ਇਹ ਸੀਰੀਅਸ ਸਵਾਲ ਆ, ਮੈਂ ਚਾਹੂੰਗਾ ਕਿ ਵਧੀਆ ਜਿਹਾ ਜਵਾਬ ਮਿਲੇ ਇਹਦਾ, ਔਰ ਜਿਹੜੇ ਰਿਐਲਿਟੀ ਹੋਵੇ, ਐਵੇਂ ਨਹੀਂ ਵੀ ਹਵਾ 'ਚ ਮੈਂ ਉਹ ਛੱਡੀ ਜਾਵਾਂ, ਜਿਹੜਾ ਕਰਨ ਦੇ ਆਪਾਂ ਯੋਗ ਆਂਗੇ, ਮੈਂ ਉਹਦੀ ਗੱਲ ਕਰਦਾ ਗਾ।
ਅਸੀਂ ਇੱਕ ਵਾਰੀ ਮਤਲਬ ਰਾਜਨੀਤਿਕ ਤੌਰ ਉੱਤੇ ਜਾਗਰੂਕ ਕਰਨ ਵਾਸਤੇ ਅਸੀਂ ਕਥਾ ਕੀਤੀ ਸੀ।
ਮੈਂ ਤੇਰੀ ਗੱਲ ਕਰਦਾ ਵੀਰੇ।
ਅਤੇ ਹਾਂ, ਅਸੀਂ ਕਰਨੇ ਆ, ਹੋਰ ਅਸੀਂ ਹੈਗੇ, ਉਹ ਹੋਰ ਕੌਣ।
ਅਤੇ ਦੂਸਰੀ ਗੱਲ, ਇੱਕ ਅਸੀਂ ਮਿਲ ਕੇ ਗੁਰਮਤਿ ਦਾ ਕੈਂਪ ਲਾਉਂਦੇ ਹੁੰਦੇ ਸੀ, ਜਿੱਥੇ ਬੱਚਿਆਂ ਨੂੰ ਅਸੀਂ ਗੁਰਬਾਣੀ ਦੇ ਨਾਲ ਜੋੜਨਾ ਅਤੇ ਇਤਿਹਾਸ ਨਾਲ ਜਾਗਰੂਕ ਕਰਨਾ। ਇਹ ਚੀਜ਼ਾਂ ਸਹੀ ਸੀਗੀਆਂ ਤਾਂ ਕਿ ਜਿਹੜੇ ਬੱਚੇ ਨੇ ਉਹ ਸਹੀ ਪਾਸੇ ਜੁੜ ਜਾਣ, ਵੀ ਨਸ਼ੇ ਪੱਤੇ ਤੋਂ ਦੂਰ ਹੋ ਜਾਣ, ਕਿਉਂਕਿ ਜੇ ਉਹਨਾਂ ਨੂੰ ਸਹੀ ਰਸਤੇ 'ਤੇ ਬਿਜੀ ਕਰਾਂਗੇ ਆਪਾਂ ਤਾਂ ਉਹ ਗਲਤ ਰਸਤੇ ਤੋਂ ਆਪਣੇ ਆਪ ਅਵਾਇਡ ਹੋ ਜਾਣਗੇ। ਪਰ ਜੇ ਆਪਾਂ ਉਹ ਗਲਤ ਰਸਤੇ 'ਤੇ ਬਿਜ਼ੀ ਨੇ ਅਤੇ ਉਹਨਾਂ ਨੂੰ ਸਹੀ ਰਸਤਾ ਕੋਈ ਦਿਖਾਇਆ ਨਹੀਂ ਆ, ਜਾਂ ਉਹਨਾਂ ਨੂੰ ਦਿਖ ਹੀ ਨਹੀਂ ਰਿਹਾ, ਜਾਂ ਕੋਈ ਉੱਧਰ ਖਿੱਚ ਕੇ ਲੈ ਕੇ ਨਹੀਂ ਜਾ ਰਿਹਾ, ਫਿਰ ਉਹ ਆਟੋਮੈਟਿਕ ਗਲਤ ਰਸਤੇ 'ਤੇ ਚੱਲ ਪੈਂਦੇ ਨੇ। ਅਤੇ ਇਹਨੂੰ ਚਲਾਉਣ ਵਾਸਤੇ ਅਸੀਂ ਇੱਕ ਦੋ ਵਾਰੀ ਕੈਂਪ ਲਾਏ ਸੀ। ਉਦੋਂ ਬਾਅਦ ਅਸੀਂ ਆਪ ਆਪਣੇ ਪਿੰਡ ਤੋਂ ਥੋੜ੍ਹਾ ਜਿਹਾ ਦੂਰ ਚੱਲ ਗਏ ਸੀ ਕੰਮਾਂ ਕਾਰਾਂ ਵਾਸਤੇ, ਹੁਣ ਵੀ ਬਾਹਰ ਹੀ ਹਾਂ, ਤਾਂ ਕਰਕੇ ਕੋਈ ਖਾਸ ਯੋਗਦਾਨ ਦੇ ਨਹੀਂ ਪਾਏ।
ਕੱਲ੍ਹ ਨੂੰ ਕੀ ਕਰਨਾ?
ਕੱਲ੍ਹ ਨੂੰ ਜੇ ਵਧੀਆ ਮੁਕਾਮ 'ਤੇ ਪਹੁੰਚਦੇ ਹਾਂ ਤਾਂ ਨੌਜਵਾਨਾਂ ਵਾਸਤੇ, ਬੱਚਿਆਂ ਵਾਸਤੇ ਔਰ ਸਾਰਿਆਂ ਨੂੰ ਇਕਜੁੱਟਤਾ ਦੇ ਵਿੱਚ ਬੰਨ੍ਹਣਾ ਤਾਂ ਕਿ ਇੱਕ ਚੰਗਾ ਪਿੰਡ ਬਣ ਸਕੇ ਸਾਡਾ।
ਜਿਵੇਂ ਕਿ ਮਤਲਬ ਕੀ ਸੋਚਿਆ ਤਾਂ ਗੱਲਾਂ ਆ ਗਈਆਂ ਨਾ ਮੈਨੂੰ, ਮੈਂ ਸੋਚਦਾ ਵੀ ਗਰਾਊਂਡ ਲੈਵਲ 'ਤੇ ਕੀ ਸੋਚਿਆ ਵੀ ਕੀ ਕਰੂੰਗਾ ਮੈਂ।
ਵੀ ਪਲੇਅਰ ਚੰਗੇ ਨਿਕਲਣ, ਜਿਹੜੇ ਟੋਪ ਲੈਵਲ 'ਤੇ ਕ੍ਰਿਕਟ ਨੂੰ ਲਾ ਲਓ, ਫੁੱਟਬਾਲ ਨੂੰ ਲੈ ਲਓ।
ਅਗਰ ਕ੍ਰਿਕਟ ਦੀ ਗੱਲ ਕਰੀਏ, ਕ੍ਰਿਕਟ ਦੇ ਸਾਰੇ ਪਲੇਅਰ ਥੋੜ੍ਹੀ ਨਾ ਕਿ ਇੱਥੋਂ ਹੀ ਜਾਣਗੇ ਜਵਾਰਕੇ ਤੋਂ, ਕਿੰਨੇ ਇਹ ਤੋਂ ਪਹਿਲਾਂ ਕਿੰਨੇ ਕਿੰਨੇ ਉਹ ਹਰਡਲਸ ਆ ਗਏ।
ਜੇ ਆਪਾਂ ਇਹ ਸੋਚੀ ਜਾਵਾਂਗੇ ਫਿਰ ਤਾਂ ਇੱਕ ਵੀ ਨਹੀਂ ਜਾਣਾ।
ਨਹੀਂ, ਪਰ ਇੱਥੋਂ ਹਾਲੇ ਤੱਕ ਕੋਈ ਨਿਕਲਿਆ ਨਹੀਂ ਨਾ ਆਪਣੇ ਮਾਨਸਾ ਚੋਂ ਨਹੀਂ ਗਏ।
ਅਤੇ ਉਹੀ ਕੱਢਾਂਗੇ, ਜੇ ਨਹੀਂ ਨਿਕਲਿਆ ਆਪਾਂ ਉਹਦੇ ਲਈ ਜਿਹੜਾ ਬਣਦਾ, ਜਿਹੜੀ ਚੀਜ਼ ਅਸੀਂ ਪੈਟਰਨ ਨੂੰ ਸਮਝਾਂਗੇ ਵੀ ਇਹਦੇ ਲਈ ਕੀ ਕੀ ਕਰਨਾ ਪੈਂਦਾ, ਉਹ ਕਰਾਵਾਂਗੇ।
ਤੁਸੀਂ ਕੀ ਕਰੋਗੇ ਬਾਈ? ਤੁਸੀਂ ਉਹਦੇ ਵਾਸਤੇ ਕੀ ਕਰੋਗੇ?
ਉਹ
ਸਿਰਫ ਪਲੇਅਰਸ ਬਾਰੇ, ਬਾਕੀ ਦੁਨੀਆ
ਪਲੇਅਰਸ ਵਾਸਤੇ, ਹੋਰ ਬਾਕੀ ਪਿੰਡ ਦੇ ਵਿਕਾਸ ਵਾਸਤੇ ਤਾਂ ਰਾਜਨੀਤੀ 'ਚ ਵੀ ਪੈਰ, ਰਾਜਨੀਤਿਕ ਵਧੀਆ ਥੰਮ ਹੋਣਾ ਜ਼ਰੂਰੀ ਹੈ ਉਹਦੇ ਲਈ, ਠੀਕ ਹੈ। ਤਾਂ ਉਹਦੇ ਲਈ ਵੀ ਇਹ ਵੀ ਸੋਚ ਰੱਖਿਆ ਵੀ ਇੱਕ ਰਾਜਨੀਤੀ ਚਲਾ ਕੇ ਰਣਨੀਤੀ ਨਾਲ ਪਿੰਡ ਨੂੰ ਚਲਾਇਆ ਜਾਵੇ, ਨਾ ਕਿ ਰਾਜਨੀਤੀ ਨਾਲ। ਇਹ ਵੀ ਸੋਚ ਉਜਾਗਰ ਕਰਾਂਗੇ ਹੈਂ ਜਿੱਥੇ।
ਹਾਲੇ ਗਰਾਊਂਡ ਲੈਵਲ 'ਤੇ ਆਉਣ ਦੀ ਲੋੜ ਹੈਗੀ ਆ ਆਪਾਂ ਨੂੰ,
ਹਾਂ,
ਤਾਂ ਕਿ ਆਪਾਂ ਨੂੰ ਪਹਿਲਾਂ ਤਾਂ ਪ੍ਰੋਬਲਮ ਪਤਾ ਚੱਲਣ ਵੀ ਦਿੱਕਤ ਕੀ ਹੈਗੀ, ਉਦੋਂ ਬਾਅਦ 'ਚ ਉਹਦਾ ਹੱਲ ਹੋਊਗਾ।
ਦਿੱਕਤਾਂ ਹੱਲ ਉਦੋਂ ਹੁੰਦੀਆਂ ਹੁੰਦੀਆਂ ਨੇ ਜਦੋਂ ਸਾਹਮਣੇ ਵਾਲੇ ਬੰਦੇ ਹੱਲ ਕਰਨਾ ਚਾਹੁੰਦੇ ਹੋਣ।
ਹਰ ਇੱਕ ਵਾਰੀ ਆਪਾਂ ਦੂਜੇ ਨੂੰ ਦੋਸ਼ ਨਹੀਂ ਦੇ ਸਕਦੇ ਨਾ, ਆਪਾਂ ਸ਼ੁਰੂਆਤ ਤਾਂ ਕਰੀਏ, ਅੱਗੇ ਹੱਲ ਹੋਵੇ ਨਾ ਹੋਵੇ, ਕਮ ਸੇ ਕਮ ਤੂੰ ਗਿਣਿਆ ਤਾਂ ਉਹ 'ਚ ਜਾਏਗਾ ਨਾ ਜਿਹੜੀ ਚਿੜੀ ਬੁਝਾਉਣ ਵਾਲੀ 'ਚ ਸੀਗੀ।
ਆਪਾਂ ਸ਼ੁਰੂਆਤ ਕਰ ਰਹੇ ਹਾਂ, ਉਹਦੇ ਵਿੱਚ ਜੇ ਤੁਹਾਨੂੰ ਦੱਸੀ ਨਾ, ਇਹ ਸ਼ੁਰੂਆਤ ਹੀ ਆ, ਅਤੇ ਜਿਹਨਾਂ ਇਨਵੋਲਵ ਹੋਣਾ ਚਾਹੁੰਦਾ ਹੋਇਆ ਹੋ ਜੂਗਾ, ਜਿਹਨੇ ਨਹੀਂ ਹੋਣਾ ਉਹਦੀ ਚੁਆਇਸ ਹੈ।
ਗੁਰੂ ਗ੍ਰੰਥ ਸਾਹਿਬ ਜੀ ਨੇ ਕਿਰਪਾ ਕੀਤੀ ਨਾ, ਆਹ ਜਿਹੜੇ ਆਹ ਚਾਰੇ ਪੰਜੇ ਦੋਸਤ ਹੈਗੇ ਆ ਸਾਰੇ ਮਿਲ ਕੇ ਅਤੇ ਕੁਛ ਨਾ ਕੁਛ ਇਹ ਵਧੀਆ ਕਰਨ ਦੇ, ਮੈਨੂੰ ਪਤਾ ਕਿ ਇਹ ਕਰਨਗੇ। ਇਹ ਹਾਲੇ ਦੱਸ ਨਹੀਂ ਸਕਦੇ, ਦੱਸਣਾ ਨਹੀਂ ਚਾਹੁੰਦੇ, ਇਹ ਸੀਕਰੇਟ ਰੱਖਣਾ ਚਾਹੁੰਦੇ। ਜਦੋਂ ਪਿਆਰੇ ਜੀ ਨੇ ਕਿਰਪਾ ਕੀਤੀ ਉਦੋਂ ਸਾਰਾ ਕੰਮ ਹੀ ਤੁਹਾਡੇ ਮੂਹਰੇ ਲੈ ਕੇ ਆਉਣਗੇ ਖੁਦ ਕਿ ਅਸੀਂ ਆਹ ਕੀਤਾ, ਅਤੇ ਗੁਰੂ ਗ੍ਰੰਥ ਸਾਹਿਬ ਜੀ ਖੁਦ ਕਿਰਪਾ ਕਰਨ। ਚਲੋ ਜੀ, ਹੋਰ ਗੱਲ ਆਪਾਂ ਕਰਦੇ ਹਾਂ ਬਾਅਦ 'ਚ। ਤੁਹਾਡਾ ਧੰਨਵਾਦ।
ਅੱਜ ਲਈ ਧੰਨਵਾਦ ਤੁਹਾਡਾ ਵੀ। ਬਹੁਤ।